ਚਲੋ ਤੁਹਾਡਾ
ਇੱਕ minute sir. Roll start. Okay, ready. ਹਾਂਜੀ।
ਧੰਨਵਾਦ, ਤੁਹਾਡਾ ਸਾਰਿਆਂ ਦਾ ਸਵਾਗਤ। ਤੇ ਅੱਜ ਰਿਵਿਊ ਮੀਟਿੰਗ ਬੁੱਢਾ ਦਰਿਆ ਦੇ ਸੰਬੰਧ ਵਿੱਚ ਅਸੀਂ ਅੱਜ ਰੱਖੀ ਸੀਗੀ, ਜਿਹਦੇ ਵਿੱਚ ਸਾਡੇ ਐਮਪੀ ਸਾਹਿਬਾਨ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੇਅਰ ਸਾਹਿਬਾਨ ਇੱਥੋਂ ਤੇ ਨਾਲ ਡੀਸੀ, ਕਮਿਸ਼ਨਰ ਤੇ ਪੂਰੇ ਡਿਪਾਰਟਮੈਂਟਸ ਇੱਥੇ ਮੌਜੂਦ ਸੀਗਾ। ਤੇ it was just a routine review meeting ਸੀਗੀ ਤੇ ਅਸੀਂ ਕਿੱਥੇ ਪਹੁੰਚੇ ਹਾਂ ਤਾਂ ਅੱਗੇ ਸਾਡਾ ਕੀ ਪਲੈਨਿੰਗ ਹੈ, ਅਸੀਂ ਕੀ ਕਰਨਾ ਹੈਗਾ, ਤੇ ਉਸ ਸੰਬੰਧ ਵਿੱਚ ਅੱਜ ਸਾਰੇ ਅਸੀਂ ਇਕੱਠੇ ਹੋਏ ਸੀਗੇ ਜੀ।
ਸਰ, ਜਿਹੜਾ ਬੁੱਢੇ ਦਰਿਆ ਨੂੰ ਇੱਕ ਨੀਡਲਾਂ ਵਿੱਚ ਸਰਿੰਜਾਂ ਆ ਰਹੀਆਂ ਹੈਗੀਆਂ ਇਹਦੇ ਵਿੱਚ, ਵੀ ਇੱਕ ਬੰਦਾ ਕਿਤੇ ਜ਼ਖਮੀ ਵੀ ਹੋਇਆ ਹੈ ਸਰ ਉਹਦੇ ਵਿੱਚ, ਔਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੇ ਧਿਆਨ 'ਚ ਨਹੀਂ ਉਹ ਗੱਲ ਆਈ। ਜੇ ਇਦਾਂ ਦੀ ਖਬਰ ਹੈਗੀ ਤਾਂ ਮੈਂ ਉਹਨੂੰ ਪੂਰਾ ਇੰਟਰੋਗੇਟ ਕਰ ਲੈਂਦੇ ਆਪਾਂ, ਕਿੱਥੋਂ ਆਈ ਆ ਜਾਂ ਕਿਹਨੇ ਉਹ 'ਚ ਪਾਈ ਹੈਗੀਆਂ, ਕੋਈ ਹਸਪੀਟਲ ਸੋਰਸ ਹੈਗਾ ਜਾਂ ਕੋਈ ਕਿਤੋਂ ਉਹਦਾ ਮੈਂ
ਕਰਮਚਾਰੀ ਲੱਤ ਬੰਦੇ ਬਹੁਤ ਸੁੱਜ ਗਈ ਹੈਗੀ, ਉਹਦੀ ਲੱਤ ਐ ਪੂਰੀ ਫੁੱਲ ਗਈ ਹੈਗੀ।
ਮੈਂ I find out, ਮੈਂ ਉਹ 'ਚ ਪੂਰਾ ਆਪਾਂ ਉਹਦਾ ਵਿਚਾਰ ਕਰਕੇ ਸਾਰਾ ਆਪਾਂ ਇਨਵੈਸਟੀਗੇਟ ਕਰਾਂਗੇ ਆਪਾਂ ਜੀ।
ਸਰ, ਜਿਸ ਤਰੀਕੇ ਅੱਜ ਮੀਟਿੰਗ ਰੱਖੀ ਗਈ ਸੀ, ਉਸ ਤੋਂ ਪਹਿਲੇ ਵੀ ਇੱਕ ਵਾਰ ਮੀਟਿੰਗ ਕੀਤੀ, ਉਸ ਤੋਂ ਬਾਅਦ ਜਿਹੜਾ ਡੇਅਰੀਆਂ ਦਾ ਪਾਣੀ ਹੈ ਕਹੀਏ, ਡਾਈਂਗ ਦਾ ਪਾਣੀ ਹਜੇ ਵੀ ਜਿਹੜਾ ਬੁੱਢੇ ਦਰਿਆ ਨੂੰ ਜਾ ਰਿਹਾ ਹੈ। ਕਿੰਨੀ ਸਮਾਂ ਤੱਕ ਜਿਹੜਾ ਇਹਨਾਂ ਨੂੰ ਬੰਦ ਕਰਾ ਕੇ ਅੱਗੇ ਕੰਮ ਸਾਰੇ ਜਿਹੜਾ ਸਫਾਈ ਦਾ ਕੰਮ ਕਿਸ ਤਰੀਕੇ ਚਲਾਇਆ ਜਾਏਗਾ?
ਜੀ, ਦੇਖੋ, ਅਸੀਂ ਕੋਈ ਸਮਾਂ ਬੰਦ ਜਾਂ ਟਾਈਮ ਬਾਉਂਡ ਅਸੀਂ ਨਹੀਂ ਕਰ ਸਕਦੇ ਆਪਾਂ, ਤੇ ਅਸੀਂ ਤੁਰੇ ਆ ਸਹੀ ਸੋਚ ਲੈ ਕੇ, ਸੱਚੀ ਸੋਚ ਲੈ ਕੇ, ਤੇ ਬੜੀ ਕਹਾਂਗੇ ਕਿ ਲੰਬਾ ਸਮਾਂ ਲੱਗਣਾ ਹੈਗਾ, ਪਰ ਸਾਡਾ ਸੋਚ, ਸਾਡੀ ਦਿਸ਼ਾ ਸਹੀ ਹੈਗੀ। ਆਪਾਂ ਹੌਲੀ ਹੌਲੀ ਆਪਾਂ ਲੱਗੇ ਹਾਂ, ਕੋਈ ਸਾਨੂੰ ਕੁਛ ਕਿਤੇ ਨਾ ਕਿਤੇ ਸਾਨੂੰ ਪੋਜ਼ਿਟਿਵ ਰਿਸਪੌਂਸ ਵੀ ਮਿਲਿਆ ਹੈਗਾ, ਅਸੀਂ ਸਹੀ ਦਿਸ਼ਾ 'ਚ ਚੱਲ ਰਹੇ ਹਾਂ ਆਪਾਂ। ਤੇ ਕਿਤੇ ਕਿਤੇ ਸਾਡੇ ਜਿਹੜੇ ਲੋਕ ਨੇ ਜਾਂ ਇੱਥੋਂ ਦੇ ਲੋਕਲ ਡੇਅਰੀ ਵਾਲੇ, ਹਜੇ ਵੀ ਉਹ ਪਾਣੀ ਸਿੱਧਾ ਦਰਿਆ ਵਿੱਚ ਹੀ ਉਹ ਸੁੱਟ ਰਹੇ ਨੇ, ਤੇ ਉਸੇ ਸੰਬੰਧੀ ਵੀ ਅੱਜ ਚਰਚਾ ਕੀਤੀ। ਜੇ ਉਹ ਕੋਈ ਦਿੱਕਤ ਇੱਦਾਂ ਦੀ ਆਉਂਦੀ ਜੋ ਅਸੀਂ ਅਗਲੀ ਕਾਰਵਾਈ ਫਿਰ ਉਸ ਹਿਸਾਬ ਨਾਲ ਅਸੀਂ ਆਪਾਂ ਕਰਾਂਗੇ, ਕਿਉਂਕਿ ਸਾਡਾ ਮਕਸਦ ਆ ਕਿ ਦਰਿਆ ਨੂੰ ਅਸੀਂ ਸਾਫ਼
ਡੇਅਰੀ ਦਾ ਪਾਣੀ ਤਾਂ ਸਾਫ਼ ਕਰਨ, ਡਾਈਂਗਾਂ ਦੇ ਪਾਣੀ ਜਿਹੜੀ ਮਾਰ ਵੱਜ ਰਹੀ, ਉਹਦੇ ਬਾਰੇ ਕੀ ਵਿਚਾਰ ਚਾਹੋਗੇ?
ਨਹੀਂ, ਸਾਰਿਆਂ ਤੇ ਆਪਾਂ ਸਾਰਿਆਂ ਤੇ ਵਿਚਾਰ ਕੀਤਾ।
ਕਿਉਂਕਿ ਡਾਈਂਗ ਵਾਲਾ ਪਾਣੀ ਮਾਰਦਾ, ਡੇਅਰੀ ਵਾਲਾ ਤਾਂ ਫਿਰ ਕਿਤੇ ਨਾ ਕਿਤੇ।
ਡਾਈਂਗ ਦਾ। ਬਿਲਕੁਲ ਸਹੀ ਗੱਲ। ਨਹੀਂ, ਉਹਦਾ ਵੀ ਅਸੀਂ ਆਪਾਂ ਹੁਣ ਜਿਹੜੀ ਨੈਕਸਟ ਵਿਜ਼ਿਟ, ਮੈਂ ਬਾਬਾ ਜੀ ਨਾਲ ਗੱਲ ਕਰਕੇ ਆਪਾਂ ਇੱਕ ਦਿਨ ਅਸੀਂ ਜਿਹੜੇ ਸੀਈਟੀਪੀ ਪਲਾਂਟ ਹੈਗੇ ਸਾਰੇ ਇੱਥੇ ਚਾਰ ਹੈਗੇ ਆ, ਉਹਨਾਂ ਦੇ ਵੀ ਅਸੀਂ ਆਪਾਂ ਇੱਕ ਵਾਰ ਵਿਜ਼ਿਟ ਕਰਨੀ ਆ ਆਪਾਂ।
ਸਰ, ਜਿਸ ਤਰੀਕੇ ਅੱਜ ਮੀਟਿੰਗ ਰੱਖੀ ਗਈ, ਉਸ ਤੋਂ ਬਾਅਦ ਕੀ ਡਿਸੀਜਨ ਲਿੱਤਾ ਗਿਆ?
ਨਹੀਂ, ਮੈਂ ਉਹੀ ਦੱਸਿਆ, ਇਹ ਤਾਂ ਰਿਵਿਊ ਮੀਟਿੰਗ ਸੀਗੀ ਆਪਾਂ ਜਿਹੜੀ ਅਗਲੇ ਅਸੀਂ ਕਰਨਾ ਵਿਜ਼ਿਟ, ਜਿਹੜੀ ਆਪਾਂ ਸੀਈਟੀਪੀ ਪਲਾਂਟਸ ਵਿਜ਼ਿਟ ਕਰਨੀ ਆਪਾਂ, ਤੇ ਅਸੀਂ ਕਿੱਥੇ ਪਹੁੰਚੇ, ਕਿੱਥੇ ਖੜੇ ਤੇ ਅੱਗੇ ਅੱਗੇ ਕਿੱਦਾਂ ਆਪਣੇ ਆਪ ਨੂੰ ਹੋਰ ਇਹਨੂੰ ਵਧੀਆ ਤਰੀਕੇ ਨਾਲ ਅਪਲਾਈ ਕਰਨਾ, ਉਸ ਸੰਬੰਧ ਅਸੀਂ ਅੱਜ ਬੈਠੇ ਸੀ ਆਪਾਂ ਜੀ।